ਸਵਾਗਤ ਆ ਮਿੱਤਰੋ PB29 Dhudike channel ਤੇ। ਆਪਣੇ ਦਰਸ਼ਕਾਂ ਦੇ ਕਾਫੀ ਫੋਨ ਆ ਰਹੇ ਸੀਗੇ ਕਿ ਨੀਲੀ ਰਾਵੀ ਦੀ ਕੋਈ ਬੂਰੀ ਮੱਝ ਹੋਵੇ, ਝੋਟੀ ਹੋਵੇ ਸ਼ੌਕੀਨ ਕੋਈ ਤਾਂ ਜਰੂਰ ਦੱਸਿਓ। ਸੋ ਸਾਰੇ ਵੀਰਾਂ ਦੇ ਆਪਾਂ ਜਿਹੜੇ ਲਾਂਭੇ ਅੱਜ ਲਾ ਰਹੇ ਆ ਤੇ ਇੱਕ ਸ਼ੌਕੀਨ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਆ। ਤੇ ਗੱਲ ਇਹਦੀ ਫੇਸ ਕੁਆਲਿਟੀ ਦੀ ਵੇਖ ਲਈਏ, ਇੱਕ ਤਿੱਖਾ ਤੇ ਲੰਮਾ ਫੇਸ ਆ ਤੇ ਸਿੰਗ ਆ ਜਿਹੜਾ ਕੁੰਡਾ ਦੇ ਪਿੱਛੇ ਨੂੰ ਪੈਵਾਂ ਸਿੰਗ ਆ। ਤੇ ਕਿਹੜੇ ਏਰੀਏ 'ਚੋਂ ਇਹ ਆਈ ਸੀਗੀ, ਸਾਰੀ ਗੱਲਬਾਤ ਆਪਾਂ ਵੀਰ ਨਾਲ ਕਰਾਂਗੇ, ਕੀ ਇਹਦੇ ਦੁੱਧ ਦਾ ਰਿਕਾਰਡ ਆ ਤੇ ਰੇਟ ਇਹਦਾ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ। ਤੇ ਸਵਾਗਤ ਆ ਵੀਰੇ ਤੁਹਾਡਾ ਆਪਣੇ ਚੈਨਲ ਦੇ ਉੱਪਰ ਜੀ।
ਸਤਿ ਸ੍ਰੀ ਅਕਾਲ ਵੀਰੇ ਪਹਿਲਾਂ ਤਾਂ ਸਾਰਿਆਂ ਨੂੰ।
ਹਾਂਜੀ, ਤੇ ਵੀਰੇ ਇਹ ਜਿਹੜੀ
ਘਰ ਦੀ ਆ ਇਹ? ਹਾਂ ਹਾਂ ਵੀਰੇ, ਘਰ ਦੀ ਆ, ਆਪਾਂ ਕੱਟੀ ਲਿਆਏ ਸੀ।
ਨਿੱਕੀ ਹੁੰਦੀ ਕੱਟੀ ਲੈ ਕੇ ਆਏ ਸੀ ਤੁਸੀਂ?
ਹਾਂ, 2 ਸਾਲ ਦੀ ਲਿਆਏ ਸੀ ਕੱਟੀ।
ਠੀਕ ਹੈ ਜੀ। ਕਿਹੜੇ ਏਰੀਏ 'ਚ ਲੈ ਕੇ ਆਏ ਸੀਗੇ?
ਇਹ ਆਪਾਂ ਫਰੀਦਕੋਟ ਚੋਂ ਵੀਰੇ।
ਤੇ ਉੱਥੇ ਆਪਾਂ ਨੂੰ ਪਤਾ ਇਹ ਵੀ ਕਿਹੜੇ ਸੀਮਨ ਦੀ ਜਾਂ ਟੀਕੇ ਦੀ ਜਾਂ ਸਾਹਨ ਦੀ ਸੀ?
ਨਹੀਂ, ਇੰਨਾ ਨਹੀਂ ਆ ਬਾਈ ਪਤਾ ਇਹਦੇ ਬਾਰੇ।
ਇੰਨਾ ਨਹੀਂ ਪਤਾ ਹਨਾ।
ਹਾਂ, ਉਹ ਆਪਣਾ ਉਧਰ ਫਰੈਂਡ ਸੀ, ਉਹਦਾ ਕਰ ਉਹਨਾਂ ਤੋਂ ਲਿਆਂਦੀ ਸੀ ਆਪਾਂ।
ਤੇ ਚਲੋ ਵਧੀਆ ਗੱਲ ਆ। ਠੀਕ ਆ।
ਹਾਂ।
ਤੇ ਇਹਦੀ ਮਾਂ ਦੇ ਦੁੱਧ ਰਿਕਾਰਡ ਪਤਾ ਸੀ ਕੁਛ ਕਿ ਨਹੀਂ?
ਨਹੀਂ, ਉਹਦਾ ਵੀ ਨਹੀਂ ਪਤਾ।
ਉਹਦਾ ਵੀ ਨਹੀਂ ਪਤਾ ਸੀ ਹਨਾ।
ਹੂੰ।
ਤੇ ਚਲੋ ਉਹਦਾ ਤਾਂ ਖੈਰ ਛੱਡੋ ਹਨਾ। ਇਹਨੇ ਹੁਣ ਕਿਹੜੇ ਸੂਏ ਆ?
ਇਹ ਹੁਣ ਬਈ ਤੀਜੇ ਸੂਏ ਸੂਣਾ ਇਹਨੇ।
ਤੀਜੇ ਸੂਏ ਇਹਨੇ ਸੂਣਾ ਵਾ। ਤੇ ਇਹਦੇ ਵੀਰੇ ਦੁੱਧ ਦਾ ਰਿਕਾਰਡ ਕੀ ਰਿਹਾ ਵਾ ਆਪਣੇ ਘਰੇ?
ਇਹਦਾ ਵੀਰੇ 12 ਲੀਟਰ ਆ।
12 ਲੀਟਰ ਜਿਹੜਾ ਆਮ ਨਾਰਮਲ ਆਪਣੇ ਘਰੇ।
ਹਾਂ, ਨਾਰਮਲ ਘਰ ਦੀ ਖੁਰਾਕ ਬਾਹਲੀ ਵੀ ਨਹੀਂ ਕੋਈ, ਨਾਰਮਲ ਖੁਰਾਕ ਆਪਣੀ ਤਾਂ।
ਹਾਂ,
ਬਸ ਉਵੇਂ ਹੀ ਆ।
ਠੀਕ ਆ।
ਹੂੰ।
12 ਲੀਟਰ ਮਿੱਤਰੋ ਇਸ ਜਿਹੜੀ ਬੂਰੀ ਮੱਝ ਨੇ ਦੁੱਧ ਦਿੱਤਾ ਬਾਈ ਜੀ ਹੁਣਾਂ ਕੋਲੇ। ਥਣ ਲੇਵਾ ਤੁਸੀਂ ਦੇਖ ਲਓ ਤੇ ਪੂਰਾ ਲੰਮਾ ਤੇ
ਤੇ ਐ ਸੀਲ ਆ ਪੂਰੀ, ਉਹ ਕੋਈ ਗੱਲਬਾਤ ਨਹੀਂ।
ਹੂੰ ਹੂੰ
ਘਰੇ ਪਾਲੀ ਆ ਆਪਣੀ। ਆ ਬਸ ਥੋੜਾ ਜਿਹਾ ਉਪਰਾ ਕਰਦੀ ਅੱਜ, ਕਿਉਂ ਨਹੀਂ ਕੋਈ ਚੱਕਰ।
ਹਾਂ, ਕਰ ਹੀ ਜਾਂਦਾ ਬਾਈ, ਹਰੇਕ ਹੀ ਪਸ਼ੂ ਕਰਦਾ ਜਦੋਂ ਆਪਾਂ ਜਾਂਦੇ ਆ।
ਹਾਂ, ਡਰਦਾ ਨਾ, ਹੋਰ ਨਹੀਂ ਕੋਈ ਗੱਲਬਾਤ।
ਹਾਂ, ਤੇ ਠੀਕ ਆ ਵੀਰੇ।
ਗਾਰੰਟੀ ਫੁੱਲ ਆਪਣੀ।
ਤੇ ਕਿੰਨੇ ਦਿਨ ਹੁਣ ਇਹਦੇ ਸੂਣ ਦੇ ਵਿੱਚ ਰਹਿੰਦੇ ਆ?
ਇਹ ਲੈ ਜੂਗੀ ਵੀ 8 ਕੁ ਦਿਨ ਲੈ ਜੂ।
ਅੱਛਾ, ਤੇ ਮਾੜਾ ਜਿਹਾ ਖੋਲ ਕੇ ਦਿਖਾ ਦੇ ਵੀਰੇ ਥੋੜਾ ਜਿਹਾ ਹਨਾ, ਖੜਦੀ ਆਏ ਜੇ ਆਪਾਂ ਇਹ ਖੋਲ ਕੇ ਦਿਖਾ ਦਈਏ ਆਪਾਂ ਸਾਰੀ, ਫਿਰ ਆ ਜੂਗੀ ਆਪਣੀ ਜਿਹੜੀ ਮੱਝ ਵਿੱਚ ਆ।
ਹਾਂ, ਜ਼ਰੂਰ। ਹਾਂ, ਜ਼ਰੂਰ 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 ਬਾਈ। ਹੂੰ।
ਤੇ ਲੈ ਮਿੱਤਰੋ, ਆਪਾਂ ਤੁਹਾਨੂੰ ਇਹ ਜਿਹੜੀ ਬੂਰਾ ਰਵਾ ਵਾ, ਸ਼ੌਕੀਨ ਆ ਮੱਝ, ਇਹਦਾ ਆਪਾਂ ਜਿਹੜਾ ਤੁਹਾਨੂੰ ਲੇਵੇ ਦੀ ਬਣਤਰ ਆ ਉਹ ਦਿਖਾਉਣ ਲੱਗੇ ਆ। ਕਰਮ ਵਾਲੀ ਦੇ ਹਜੇ ਦਿਨ ਕਿੰਨੇ ਰਹਿੰਦੇ ਆ ਜੀ?
8 ਦਿਨ ਰਹਿੰਦੇ, 8-9 ਦਿਨ ਲੈ ਜੂਗੀ।
8 ਦਿਨ ਰਹਿੰਦੇ ਜਾਣੀ ਦੀ। ਸੋਹਣਾ ਲੇਵਾ ਲੂਵਾ ਤਿਆਰ ਕਰ ਲੂ 8-9 ਦਿਨਾਂ ਦੇ ਵਿੱਚ।
ਹਾਂ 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 ਹਾਂ।
ਹਾਂ।
ਲੇਵਾ ਤਾਂ ਹੁਣ ਵੀ ਦੇਖ ਲੈ ਬਈ, ਹਜੇ ਦਿਨ ਲੈਂਦੇ ਲਾ ਲੈਣਾ ਹੋਰ ਦੁੱਧ ਹਜੇ ਇਹਨੂੰ ਬਣਾ।
ਹੂੰ ਹਾਂ, ਕਿੰਨੇ ਦਿਨ ਰਹਿ ਗਏ ਤੇ ਸੂਣ ਚ?
ਇਹ ਤੇ 8-9 ਦਿਨ ਲੈ ਜੂ ਬਾਈ।
ਜਾਣੀ ਦੀ ਫਿਰ ਵੀ ਸੋਹਣਾ ਲੇਵਾ ਲੂਵਾ ਤਿਆਰ ਕਰ ਜੂ ਹਜੇ 8-9 ਦਿਨ ਪਏ ਹਨਾ।
ਹਾਂ ਹਾਂ ਹਾਂ।
ਤੇ ਕੀ ਡਿਮਾਂਡ ਕਰਦੇ ਆ ਬਾਈ ਇਹਦੀ?
1.25 ਵੀਰੇ।
1,25,000 ਤੁਸੀਂ ਇਹਦੀ ਡਿਮਾਂਡ ਕਰਦੇ ਹਨਾ।
ਹਾਂ ਹਾਂ।
ਤੇ ਬਾਈ ਆਪਣਾ ਫੋਨ ਨੰਬਰ, ਪਿੰਡ ਦੀ ਲੋਕੇਸ਼ਨ।
ਪਿੰਡ ਚੂੜ ਚੱਕ ਆ ਵੀਰੇ ਆਪਣਾ, ਮੋਗੇ ਜ਼ਿਲ੍ਹੇ ਦਾ ਪਿੰਡ ਆ।
ਹੂੰ ਹੂੰ
ਤੇ ਕਲੇਰ ਪੱਤੀ ਘਰ ਆ ਆਪਣਾ।
ਦਿਓ ਵੀਰੇ ਆਪਦਾ ਇੱਕ ਵਾਰੀ।
9592418499।
9592418499। ਤੇ ਕੋਈ ਗੱਲ ਨਹੀਂ, ਆਪਾਂ ਨੰਬਰ ਸਕਰੀਨ ਦੇ ਉੱਤੇ ਵੀ ਲਾ ਦਾਂਗੇ ਜੇ ਕੋਈ ਇੱਕ ਅੱਧਾ ਨੰਬਰ ਹੋਰ ਵੀ ਹੋਇਆ।
ਤੇ
ਤੇ ਪੈਰ ਪੂਰਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਤਿੰਨ ਪੈਰ ਪੂਰੇ ਆ, ਇੱਕ ਪੈਰ ਤੇ ਮਾੜਾ ਜਿਹਾ ਜਵਾਬ ਵੀ ਹੈਗਾ ਵਾ, ਚਾਰੇ ਪੈਰ ਆ ਤੇ ਮੱਥਾ ਮੁੱਥਾ ਹੈਗਾ ਇਹਦਾ। ਤੇ ਥਣ ਦੇ ਵੀ ਤੁਸੀਂ ਦੇਖ ਲਓ, ਮੋਟਾ ਥਣ ਲੱਗਿਆ ਵਧੀਆ। ਤੇ ਬੂਰੀ ਜਿਹੜੀ ਮੱਝ ਆ ਸੇਲ ਆ, ਬਾਈ ਹੁਣਾਂ ਦਾ ਆਪਾਂ ਨੰਬਰ ਸਕਰੀਨ ਦੇ ਉੱਤੇ ਦੇਤਾ ਵਾ।
ਧੁੱਪ ਦੇ ਵਿੱਚ ਤਾਂ ਐਂ ਚਮਕਦੀ ਆ ਜਿਵੇਂ ਤਾਂਬਾ ਚਮਕਦਾ ਹੁੰਦਾ ਵਾ। ਠੀਕ ਆ ਵੀਰੇ, ਬੰਨ ਲੈਣ ਨੂੰ ਤੇ ਕਰ ਲਿਓ ਮਿੱਤਰੋ ਫੋਨ ਕਰਾਂ ਦੀ। ਜਿਹੜਾ ਬੂਰੀ ਮੱਝ ਵਾਲਾ ਆਪਾਂ ਤੁਹਾਡਾ ਉਹ ਵੀ ਲਾਂਭਾ ਲਾਤਾ ਵਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ ਆ ਦੋਸਤੋ।